ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਜ਼ਿਆਦਾ ਤੋਕੜਾਂ ਗੱਭਣਾਂ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ, ਹੌਲੇ ਭਾਅ 'ਚ ਸਾਰੀਆਂ ਤੁਹਾਨੂੰ ਦਿਖਾਉਣੀਆਂ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ। ਟੋਟਲ ਪੰਜ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ, ਤੇ ਬਾਕੀ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ, ਤੇ ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਾਹਰ ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਗੁਰਵਿੰਦਰ ਗਿੱਲ ਜੀ ਵੀਰ ਜੀ।
ਹਾਂਜੀ।
ਅੱਜ ਵੀਰ ਜੀ ਗਏ ਬਾਹਰ ਗਏ ਆ, ਤੇ ਅੱਜ ਕੰਮ ਪੈ ਗਿਆ ਉਹਨਾਂ, ਤੇ ਮੈਂ ਕਹਿੰਦੇ ਵੀਡੀਓ ਪਵਾ ਦੇ, ਵੀਰ ਹੋਣੀ ਆਉਣ ਡੇ, ਮੈਂ ਚਲ ਮੈਂ ਪਵਾ ਦਿੰਦਾ ਵੀਰ ਜੀ।
ਆ ਹੁਣੇ ਗਏ ਆ ਨਾ। ਹਾਂਜੀ ਹਾਂਜੀ ਠੀਕ ਆ।
ਹਾਂਜੀ ਵੀਰ ਜੀ।
ਤੇ ਸ਼ਹਿਰ ਮਜੀਠਾ ਨਾ ਆਪਣਾ, ਤੇ ਫੋਨ ਨੰਬਰ
ਸ਼ਹਿਰ ਮਜੀਠਾ ਵੀਰ ਜੀ, ਡਿਸਟ੍ਰਿਕਟ ਅੰਮ੍ਰਿਤਸਰ ਵੀਰ ਜੀ। ਅਠਾਨਵੇਂ ਇੱਕ ਸੌ ਚਾਲੀ ਤਿਰਾਸੀ ਜ਼ੀਰੋ ਇਕਿਆਸੀ, ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਵੀਰ ਜੀ।
ਤੇ ਇੱਕ ਪੰਜ ਮੱਝਾਂ, ਉਹ ਪੰਜ ਗਾਵਾਂ ਤੇ ਇੱਕ ਮੱਝ ਆ ਹਨਾ।
ਇੱਕ ਮੱਝ ਪੰਜ ਗਾਵਾਂ ਵੀਰ ਜੀ।
ਪਹਿਲਾਂ ਮੱਝ ਵਿਖਾ ਦਈਏ ਫਿਰ।
ਪਹਿਲਾਂ ਮੱਝ ਵਿਖਾ ਦਿਓ ਵੀਰ ਜੀ।
ਮੱਝ ਗੱਭਣ ਆ?
ਹਾਂਜੀ ਵੀਰ ਜੀ, ਤਿਆਰ ਜੋ, ਦਿਨ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਹਫ਼ਤਾ ਲੈ ਜੇ ਵੀਰ ਜੀ।
ਅੱਛਾ, ਕਿੰਨੇ ਕੁ ਦੁੱਧ ਵਾਲੀ ਆ?
ਦੂਜੇ ਸੂਏ ਯਾਰ ਕੀ ਵੀਰ ਜੀ। ਇਹ ਵੀਰ ਜੀ ਪਹਿਲੇ ਸੂਏ ਨੇ ਭਰਿਆ ਦਸ ਗਿਆਰਾਂ ਲੀਟਰ ਭਰਿਆ ਜੀ ਦੁੱਧ ਵੀਰ ਜੀ।
ਅੱਛਾ, ਤਿਆਰ ਕੇ ਕਿੰਨਾ ਕੁ ਭਰੀ ਜਾਊਗੀ?
ਹਾਂਜੀ ਵੀਰ ਜੀ, ਬਾਰਾਂ ਕਰ ਜੂ ਵੀਰ ਜੀ ਵੱਧ ਤੋਂ ਵੱਧ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਡਰਦੀ ਤੇ ਵੀਰ ਜੀ ਇੱਕ ਲਾਉਣੀ ਨਹੀਂ।
ਥੋੜਾ ਡਰਦੀ ਡਰਦੀ ਜੀ ਆ। ਇਹ ਆ ਵੀ ਹਲੇ ਤਿਆਰ ਹੋਣੀ ਆ। ਲੈ ਜਾਓ ਵੀਰ ਜੀ,
ਇਹ ਦਿਨ ਲੈ ਜਾਣੇ, ਚਾਰ ਪੰਜ ਦਿਨ ਲੈ ਜੇ, ਹਫ਼ਤਾ ਲੈ ਜੇ ਵੀਰ ਜੀ।
ਲੈ ਜਾਓ ਲੈ ਜਾਓ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਵਧੀਆ ਵੀਰ ਜੀ। ਇਹ ਮੁੱਲ ਹਿਸਾਬ ਦਾ ਹੀ ਕਰਨਾ ਵੀਰ ਜੀ ਮੁੱਲ।
ਕਿੰਨਾ ਕੁ?
ਦੀਵਾਲੀ ਆ ਰਹੀ, ਦੀਵਾਲੀ ਦੇ ਮੈਂ ਕਰਦੀ ਆ ਜਾਂ ਕੋਈ ਛੋਟ ਛੋਟ ਵੀ।
ਠੀਕ ਆ।
ਮੁੱਲ ਇਹਦਾ ਵੀਰ ਜੀ ਪਚਾਸੀ ਹਜ਼ਾਰ ਵੀਰ ਜੀ, ਬਾਕੀ ਛੋਟ ਛਾਟਾ ਵੀਰ ਜੀ ਕਰ ਦਾਂਗੇ।
ਅੱਛਾ, ਦੋ ਹਜ਼ਾਰ ਕਰ ਦਿੰਦੇ ਆ, ਤਰਿਆਸੀ ਹਜ਼ਾਰ ਦੀ ਦੇ ਦਈਏ ਹਨਾ।
ਕਰ ਦੋ ਵੀਰ ਜੀ ਦੋ ਹਜ਼ਾਰ ਕਹਿੰਦੇ, ਚੁਰਾਸੀ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਬਾਕੀ ਹੁਣ ਇੱਧਰ ਆ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ।
ਬੱਚੇ
ਆ ਜਿਹੜੀ ਗਾਂ ਜੇ ਪਹਿਲੇ ਨੰਬਰ ਤੇ ਸਿੰਗਾਂ ਵਾਲੀ, ਕਿੰਨਾ ਦੁੱਧ?
ਹਾਂਜੀ ਵੀਰ ਜੀ, ਇਹਦੇ ਥੱਲੇ ਵੀਰ ਜੀ ਦੁੱਧ ਅੱਠ ਲੀਟਰ ਹੈਗਾ ਜੋ, ਸੱਤ ਦੀ ਫੁੱਲ ਗਾਰੰਟੀ ਵੀਰ ਜੀ ਆਪਣੀ ਦੇ ਥੱਲੇ।
ਅੱਛਾ, ਬੱਚਾ ਨਹੀਂ ਹੈਗਾ ਤਾਂ ਹਨਾ।
ਬੱਚਾ ਮਰ ਗਿਆ ਜੀ ਵੀਰ ਜੀ ਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਅੱਗੇ ਤੋਕੜਾਂ ਗੱਭਣਾਂ ਹੀ ਆ ਸਾਰੀਆਂ, ਬਿਨਾਂ ਬੱਚੇ ਤੋਂ ਹੀ ਆ। ਦੁੱਧ ਇਹਦੇ ਕੋਲ ਸੱਤ ਅੱਠ ਲੀਟਰ ਜਿਹੜਾ ਕਹਿੰਦੇ ਵੀ ਹੈਗਾ। ਲੈ ਜਾ ਵੀਰ ਜੀ।
ਇਹ ਥਣ ਵੀ ਇਹਦੇ ਦੇਖ ਸਕਦੇ ਆ।
ਦਵਾਈ ਬਹੁਤ ਵਧੀਆ ਵੀਰ ਜੀ ਲੱਗੀ ਇਹਨੂੰ, ਦੁੱਧ ਵੀ ਮੱਝਾਂ ਵਰਗਾ ਦੁੱਧ ਜੇ ਵੀਰ ਜੀ ਦਾ।
ਤੇ ਇਹਦਾ ਫਿਰ ਅੱਛਾ, ਤੇ ਮੁੱਲ ਇਹਦਾ?
ਵੀਰ ਜੀ ਮੁੱਲ ਜੋ ਮਰਜ਼ੀ ਕਰੇ, ਬਾਈ ਦੀ ਹਾਂ ਨਾ ਕਰ ਦਾਂਗੇ ਵੀਰ ਜੀ।
ਅੱਛਾ, ਬਾਈ ਹਜ਼ਾਰ ਦੀ।
ਹਾਂਜੀ ਵੀਰ ਜੀ, ਕਰ ਦਾਂਗੇ ਵੀਰ ਜੀ, ਮਾਨਤਾਨ ਤੁਸੀਂ ਕਰਨਾ ਕਰਾ ਦਿਓ, ਕੋਈ ਨਹੀਂ ਕਰ ਦਾਂਗੇ।
ਤੇ ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਵੀਹ ਪੂਰੇ ਦੇ ਦਈਏ।
ਦੇ ਲਓ ਵੀਰ ਜੀ, ਵੀਹ ਦੀ ਦੇ ਦਿੰਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆ ਜਿਹੜੀ ਚੱਕ ਪਾਸ ਆ?
ਆਹ ਵੀਰ ਜੀ, ਹਾਂਜੀ, ਚੈੱਕ ਵਾ ਗੱਭਣ ਜੇ ਰਹਿ ਗਿਆ, ਇਹਦਾ ਡੇਢ ਮਹੀਨਾ ਰਹਿ ਗਿਆ, ਮਹੀਨਾ ਡੇਢ ਮਹੀਨਾ ਖੜਦੀ ਜੋ ਹਜੇ।
ਅੱਛਾ,
ਤੇ ਦੁੱਧੋਂ ਚੰਗੀ, ਦੂਜੇ ਸੂਏ ਸੂਣਾ ਯਾਰ ਕੀ ਵੀਰ ਜੀ ਨੇ।
ਤੇ ਦੁੱਧ ਡਰਾਈ ਕਰਤੀ ਹੁਣ?
ਹਾਂਜੀ
ਚਲੋ ਤੋਰੋ ਹਾਂ ਫਿਰ। ਮਹੀਨਾ ਡੇਢ ਮਹੀਨਾ ਖੜਦੀ ਹੈ ਤੇ ਲੈ ਜਾ ਵੀਰ ਜੀ। ਉਤਰਾ ਰੰਗ ਰੂਪ ਦੀ ਚੰਗੀ ਆ। ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ ਇਹਦੇ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਇਹਦਾ ਮੁੱਲ ਹਾਂ ਨਾ ਅਠਾਈ ਹਜ਼ਾਰ ਜੋ ਵੀਰ ਜੀ।
ਅਠਾਈ ਹਜ਼ਾਰ।
ਹਾਂਜੀ,
ਚਲੋ ਹਜ਼ਾਰ ਹੋਰ ਛੱਡ ਦਿਓ, ਸਤਾਈ ਦੀ ਦੇ ਦਿੰਦੇ ਆ।
ਚਲੋ ਵੀਰ ਜੀ, ਸਤਾਈ ਹਜ਼ਾਰ ਦੀ ਦਿੰਦੇ ਵੀਰ ਜੀ।
ਠੀਕ ਹੈ। ਤੇ ਉਤਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਵੀਰ ਜੀ, ਬਾਰਾਂ ਲੀਟਰ ਪਹਿਲੇ ਸੂਏ ਕੱਢਿਆ ਜਿਹਨੇ।
ਅੱਛਾ, ਬਾਰਾਂ ਲੀਟਰ ਪਹਿਲੇ ਸੂਏ ਕੱਢਿਆ ਵਾ,
ਹਾਂਜੀ ਵੀਰ ਜੀ, ਗਾਈ ਗਾਈ ਦਾ ਮੈਂ ਦੁੱਧ ਜਿੰਨੀ ਵੰਡ ਪਾਵਾਂ ਦੁੱਧ ਕੱਢੀ ਜਾਣਾ ਜਿਹਨਾਂ ਨੇ ਕੀ ਦੂਸਰਾ ਸੂਆ ਸੂਣਾ ਜੀ ਵੀਰ ਜੀ ਨੇ।
ਤੇ ਹੁਣ ਦੂਸਰਾ ਸੂਆ ਸੂਣਾ ਹਨਾ? ਠੀਕ ਹੈ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ ਸਾਢੇ ਤਿੰਨਾਂ ਤੋਂ ਵਿੱਚ ਹੈਗੀ ਜੀ, ਸਾਢੇ ਤਿੰਨਾਂ ਦੇ ਚੌਹਾਂ ਦੇ ਵਿੱਚ ਜੋ।
ਅੱਛਾ, ਤੇ ਹੁਣ ਦੁੱਧ?
ਹਾਂਜੀ ਵੀਰ ਜੀ, ਦੁੱਧ ਵੀ ਜੀ ਛੇ ਲੀਟਰ ਦੇ ਥੱਲੇ ਹੈਗਾ ਠੰਡਾ ਕਰਕੇ, ਠੰਡੀ ਧੀਰੀ, ਕੋਈ ਭਾਰਾ ਨਹੀਂ, ਕੁਝ ਨਹੀਂ, ਇਸ ਤਰ੍ਹਾਂ ਭਾਵੇਂ ਬਹਿ ਜਾਓ ਜਿਸ ਤਰ੍ਹਾਂ ਮਰਜ਼ੀ ਇਹਦੇ ਵੀਰ ਜੀ।
ਅੱਛਾ, ਠੀਕ ਆ। ਮਤਲਬ ਇਹ ਆ ਵੀ ਚਲੋ ਘਰ ਵਰਤਣ ਲਈ ਚੰਗੀ ਆ।
ਘਰ ਵਧੀਆ ਵੀਰ ਜੀ, ਇਹ ਦੋ ਤਿੰਨ ਮਹੀਨੇ ਦੁੱਧ ਦੇ ਦੇਣਾ, ਕਿਉਂ ਸਟਾਲਾ ਆਇਆ ਨਾ ਵੀਰ ਜੀ ਹੁਣੇ ਨੇ।
ਲੈ ਜਾ, ਅਜੇ ਸਿਆਲ ਸਿਆਲ ਇਹਨੇ ਚਾਹ ਪਾਣੀ ਦਾ ਵਧੀਆ ਸਾਰ ਦੇਣਾ, ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ। ਉਸ ਤਰ੍ਹਾਂ ਵੀ ਠੰਡੀ ਧੀਰੀ ਆ ਤੇ ਜੰਮੀ ਪਲੀ ਵੀ ਚੰਗੀ ਆ। ਇਹੋ ਜਿਹੀਆਂ ਗਾਵਾਂ ਨੂੰ ਨਾ ਠੰਡ ਦੀ ਪਰਵਾਹ ਤੇ ਨਾ ਗਰਮੀ ਦੀ ਪਰਵਾਹ।
ਨਾ ਨਾ ਵੀਰ ਜੀ, ਪੂਰੀ ਠੰਡੀ, ਦੂਜੇ ਸੂਏ ਵਰਗੀ ਸੂਣਾ ਜਨਗਾ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ ਮੁੱਲ ਹੈ ਅਠਾਈ ਹਜ਼ਾਰ ਰੁਪਇਆ ਜੀ ਵੀਰ ਜੀ ਇਹਦਾ।
ਅੱਛਾ, ਪੰਜੀ ਦੀ ਦੇ ਦਈਏ।
ਹਾਂਜੀ ਵੀਰ ਜੀ, ਚਲੋ ਵੀਰ ਜੀ, ਪੰਜੀ ਦੇ ਪੰਜੀ ਦੇ ਦਾਂਗੇ।
ਜਾਣ ਤੋਂ ਪੰਜੀ ਹਜ਼ਾਰ ਦੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਆਹ ਵੀਰ ਜੀ, ਇਹਦੇ ਥੱਲੇ ਦੁੱਧ ਅੱਠ ਲੀਟਰ ਜੋ, ਠੰਡੀ ਧੀਰੀ ਜੋ, ਤੇਈ ਲੀਟਰ ਦਾ ਰਿਕਾਰਡ ਜੋ ਦੁੱਧ ਇਹਦਾ, ਤੇਈ ਲੀਟਰ ਦਾ।
ਅੱਛਾ, ਕਿੰਨਾ? ਅੱਛਾ, ਤੇਈ ਲੀਟਰ।
ਆਪਣੇ ਘਰ ਦੀਆਂ ਹੀ ਦੋਵੇਂ ਵਹਿਰਾਂ ਜਿਹੜੀਆਂ ਇਹ ਇਹ ਹੁਣ ਇਹਦੇ ਥੱਲੇ ਦੁੱਧ ਅੱਠ ਲੀਟਰ ਹੈਗਾ ਵੀਰ ਜੀ ਦੋਵਾਂ ਟਾਈਮਾਂ ਦਾ।
ਅੱਛਾ, ਇੱਕ ਇਹ ਤੇ ਇੱਕ ਉਹ। ਅੱਛਾ, ਦੋਵਾਂ ਟਾਈਮਾਂ ਦਾ।
ਹਾਂਜੀ ਵੀਰ ਜੀ, ਹਜੇ ਬਣੀ ਨੀ, ਟੀਕਾ ਲਵਾਇਆ, ਪਰ ਹਜੇ ਆਪਾਂ ਖਾਲੀ ਤੋਂ, ਹਾਂਜੀ ਹਾਂਜੀ, ਖਾਲੀ ਤੌਰ ਤੇ ਦੇਣ ਦੇ ਵੀਰ ਜੀ ਨੂੰ।
ਤੇ ਗਾੜੀ ਬਣੀ ਨਹੀਂ ਅਜੇ, ਚੈੱਕ ਪਾਸ ਨਹੀਂ ਹੈ ਹਨਾ? ਠੀਕ ਹੈ, ਤੋਰੋ ਹਾਂ ਫਿਰ ਇਹਨੂੰ। ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਚੰਗੀ ਆ। ਜੇ ਗਾਂ ਤਿਆਰ ਹੁੰਦੀ ਆ ਤੇ ਚਲੋ ਚੰਗੀ ਰਕਮ ਦੀ ਗਾਂ ਤਿਆਰ ਹੋਣੀ ਆ।
ਚੰਗੀ ਵੀਰ ਜੀ, ਰਾਜੀ ਰੂਜੀ ਚੰਗੀ, ਕੱਦ ਕਾਠ ਚੰਗਾ ਜਿਹਦਾ।
ਘਰੇ ਬੱਝੀ ਵੀ ਚਲੋ ਸੋਹਣੀ ਲੱਗੂਗੀ, ਥਣ ਵੀ ਚੰਗਾ।
ਬਾਕੀ ਵੀਰ ਜੀ ਠੰਡੀ ਧੀਰੀ ਆ ਵੇਖੋ, ਕੋਈ ਨੈਣਾ ਨਹੀਂ, ਕੋਈ ਨਹੀਂ, ਜਿੱਦਾਂ ਮਰਜ਼ੀ ਵੀਰ ਜੀ ਚੋਲੋ ਇਹਦੇ ਥੱਲੇ ਬਹਿ ਗਏ ਹੁਣ।
ਠੀਕ ਹੈ ਜੀ। ਹਾਂ ਦੇ ਸਾਡੇ ਥਾਣੇ ਦੇ ਲਾਗੇ। ਚਲੋ ਕੋਈ ਨਹੀਂ, ਰਹਿਣ ਦੋ। ਬਾਕੀ ਚਿਹਰੇ ਤੋਂ ਵੀ ਸੋਹਣੀ ਆ।
ਰਾਜੀ ਪੂਰੀ ਹੁੰਦੀ ਵੀਰ ਜੀ, ਵੇਲ ਲੰਮੀ ਜਿਹੀ।
ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਅਠਾਈ ਹਜ਼ਾਰ ਰੁਪਏ ਮੁੱਲ ਵੀਰ ਜੀ ਇਹਦਾ ਵੀ, ਸਿੰਘ ਪਾਸਨਾ ਵੀਰ ਜੀ।
ਇਹ ਵੀ ਪੰਜੀ ਦੀ, ਜਾਨ ਦਾ ਕੁਛ ਨਹੀਂ ਹੁੰਦਾ, ਜਾਨ ਤਾਂ ਪੰਜੀ ਦੀ ਹੈ।
ਹਾਂਜੀ ਵੀਰ ਜੀ, ਧੱਕਾ ਨਾ ਕਰੋ ਸਰਦਾਰ ਜੀ।
ਨਹੀਂ ਨਹੀਂ, ਇਹ 'ਚ ਕਿਹੜਾ ਧੱਕਾ, ਜਾਨ ਤਾਂ ਦਵਾਲੀ ਦਵਲੀ ਆਈ ਆ, ਜੋੜੇ ਭਾਵੇਂ ਕੋਈ ਪੰਜਾਹ ਦਾ ਲੈ ਜੇ।
ਠੀਕ ਹੈ ਵੀਰ ਜੀ। ਬਾਕੀ ਠੰਡੀ ਧੀਰੀ ਜੋ, ਕੱਦ ਘਰ ਲੰਮਾ ਜਿਹਦਾ ਵੀਰ ਜੀ।
ਠੀਕ ਹੈ ਜੀ। ਉਹਨੇ ਕਾਫੀ ਤੋਕੜ ਗੱਭਣ ਜਾਂ ਜਰਸੀ?
ਹਾਂਜੀ ਵੀਰ ਜੀ, ਇਹ ਸੱਤਾਂ ਮਹੀਨਿਆਂ ਦੀ ਗੱਭਣ ਜੋ।
ਅੱਛਾ, ਸੱਤ ਮਹੀਨੇ ਦੀ ਗੱਭਣ ਹੈ।
ਹਾਂਜੀ, ਐ ਐ ਵਕਤ ਅੱਠ ਲੀਟਰ ਦੁੱਧ ਹੈਗਾ ਜੀ ਵੀਰ ਜੀ ਇਹ ਥੱਲੇ।
ਅੱਛਾ, ਸੱਤਾਂ ਮਹੀਨਿਆਂ ਦੀ ਗੱਭਣ ਤੇ ਅੱਠ ਲੀਟਰ ਦੁੱਧ ਹੋਣੇ।
ਹਾਂਜੀ ਵੀਰ ਜੀ, ਇਹਦੇ ਥੱਲੇ ਵੀਹ ਪਲੱਸ ਦੁੱਧ ਚੋਇਆ ਵੀਰ ਜੀ ਆਪਾਂ।
ਅੱਛਾ,
ਦੂਜੇ ਸੂਏ ਸੂਈ, ਐਤਕੀ ਤੀਜੇ ਸੂਏ ਸੂਣਾ ਜੀ ਵੀਰ ਜੀ ਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਚੰਗੇ ਕੱਦ ਕਾਠ 'ਚ ਆ ਜਰਸੀ,
ਇਹ ਠੰਡੀ ਧੀਰੀ ਜੀ ਵੀਰ ਜੀ, ਵਿਖਾ ਦਿਓ ਮਾੜੀ ਜੀ।
ਇਹ ਵੀ ਠੰਡੀ ਧੀਰੀ ਆ ਪੂਰੀ ਜਿਹੜੀ।
ਉਹ ਵੇਖੋ,
ਠੀਕ ਹੈ, ਬਾਕੀ ਇਹ ਹਵਾਨੇ ਦੇ ਨਾੜਾਂ ਵੀ ਇਹਦੀਆਂ ਦੇਖ ਸਕਦੇ ਜੀ।
ਦੁੱਧ ਪੂਰਾ ਵੀਰ ਜੀ, ਰਿਕਾਰਡ ਹੈ ਦੁੱਧ ਇਹਦਾ। ਇਹ ਦੇਖੋ ਵੀਰ ਜੀ, ਗੁੰਦੀ ਪਈ ਆ ਸਰੀਰ ਦੀ ਪੂਰੀ ਰਾਜੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਪੈਂਤਾਲੀ ਹਜ਼ਾਰ ਰੁਪਇਆ ਜੀ ਵੀਰ ਜੀ ਇਹਦਾ ਮੁੱਲ।
ਪੰਤਾਲੀ ਹਜ਼ਾਰ।
ਹਾਂਜੀ ਵੀਰ ਜੀ,
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਨ।
ਬਾਕੀ ਮੌਕੇ ਤੇ ਕਰ ਦਾਂਗੇ ਮਾਨਤਾਨ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ, ਕੋਈ ਫੋਨ ਲਾਊਗਾ ਤੇ ਹਨਾ। ਤੇ ਬਾਕੀ ਇਹ ਆ ਵੀ ਤੋਕੜਾ ਗੱਭਣਾ ਆਪਣੀਆਂ ਕੋਈ ਚੈੱਕ ਪਾਸ ਕਰਵਾ ਕੇ ਖੜੇ।
ਹਾਂਜੀ, ਖੁੱਲਾ ਮਾਨਤਾਨ ਚੈੱਕ ਕਰਕੇ ਪਾਸ ਕਰਕੇ ਵੀਰ ਜੀ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ ਖੜੇ ਵੀਰ ਜੀ, ਬਾਅਦ 'ਚ ਕੋਈ ਲਾਮਾ ਨਾ ਵੀਰ ਜੀ ਦੇਵੇ ਆਪਾਂ ਨੂੰ ਇਹ ਚੀਜ਼ ਦਾ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।